ਸਾਰਾ ਦੇ ਅਗਲੇ ਬੰਨੇ ਇਲਾਕੇ 'ਚ ਇਲਾਕਾ ਡੁੱਬਣ ਡਿਆ ਤੇ ਇਹ ਪੁਲ ਤੇ ਕੀ ਕਰਨਾ ਸਰਦਾਰ ਮੁੱਖ ਮੰਤਰੀ ਸਾਹਿਬ ਨੇ? ਇਹ ਪੁਲ ਤੇ ਕੀ ਸੀਗਾ ਜਿਹੜਾ ਇਸ ਵੇਖ ਕੇ ਤੇ ਮੁੜ ਗਏ ਆ? ਕੀ ਏਡੀ ਅਸੀਂ ਦਾਣੇ ਵੇਚ ਕੇ ਦਾ- ਜਾਨ ਲਈ ਆ ਵੀ ਸਾਨੂੰ ਇੰਨਾ ਜਾਨ ਦਾ ਖਤਰਾ?
ਸਾਡੇ ਨਾਲ ਪ੍ਰਸ਼ਾਸਨ ਨੇ, ਸਰਕਾਰ ਨੇ ਅੱਜ ਮੰਡ ਖੇਤਰ ਦੇ ਇਸ ਨਿਵਾਸੀਆਂ ਦੇ ਨਾਲ ਬਹੁਤ ਵੱਡਾ ਧੋਖਾ ਕੀਤਾ ਵਾ ਕਿ ਜਿਹੜਾ ਮੁੱਖ ਮੰਤਰੀ ਨੂੰ ਅਸੀਂ ਦੁੱਖ ਦਰਦ ਆਪਣਾ ਦੱਸ ਕੇ ਅੱਜ ਗਰਾਊਂਡ ਜ਼ੀਰੋ ਤੋਂ ਜਾਣੂ ਕਰਾਉਣਾ ਸੀ, ਇਹ ਜਿਹੜਾ ਦੌਰਾ ਵਾ ਇਹਨੂੰ ਅਸੀਂ ਨਕਾਰਦੇ ਆ। ਇਹ ਹਵਾ ਦਾ ਦੌਰਾ ਤੇ ਹਵਾ ਦੇ ਵਿੱਚ ਰਹਿ ਗਿਆ।
ਜੇ ਤੁਸੀਂ ਲੋਕਾਂ ਦੇ ਦੁੱਖ ਦਰਦ ਸੁਣਨ ਆਏ ਆ, ਕਹਿਰ ਦੀ ਗਰਮੀ ਆ, ਮੁਲਾਜ਼ਮ ਮੈਨੂੰ ਜਾਪਦਾ ਹਜ਼ਾਰ ਪੰਦਰਾਂ ਸੌ ਮੁਲਾਜ਼ਮ ਮਾਰਦਾ ਖਪਾ ਗਏ, ਹਜ਼ਾਰ ਪੰਦਰਾਂ ਸੌ ਲੋਕ ਆਏ ਆ ਕਿ ਸਾਡਾ ਮੁੱਖ ਮੰਤਰੀ ਆਉਣਾ। ਇਹ ਮੁੱਖ ਮੰਤਰੀ ਸਾਹਿਬ ਤੇ ਉਹਦਾ ਪਿੰਡਾਂ 'ਚ ਸਰਕਾਰ ਚੱਲਣੀ ਆ, ਆਹ ਸਰਕਾਰ ਪਿੰਡਾਂ 'ਚ ਚੱਲਣੀ ਆ। ਦੇ ਮੁੱਖ ਮੰਤਰੀ ਦਾ ਬੇੜਾ ਗਰਕਾ, ਬੇੜਾ ਗਰਕ, ਬੇੜਾ ਗਰਕ। ਲੋਕਾਂ ਦਾ ਏਕਾ ਜਿੰਦਾਬਾਦ।
ਸਾਰਾ ਨਹੀਂ, ਕੋਈ ਗੱਲ ਨਹੀਂ, ਕੋਈ ਨੀ, ਸਾਨੂੰ ਪਤਾ ਸਾਡੀ ਮਜਬੂਰੀ ਆ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਕਪੂਰਥਲਾ ਦੇ ਸੱਜੇ ਤੇ ਖੱਬੇ ਜੋ ਮੰਡ ਦੇ ਅਹਿਮ ਜ਼ਿੰਮੇਵਾਰ ਬੰਦੇ ਮੇਰੇ ਨਾਲ ਆ, ਜੋ ਸਵੇਰ ਦਾ ਸੀਆਈਡੀ ਨੇ ਸਾਨੂੰ ਦੱਸਿਆ ਕਿ ਤੁਹਾਨੂੰ ਮੁੱਖ ਮੰਤਰੀ ਸਾਹਿਬ ਨਾਲ ਮਿਲਾਵਾਂਗੇ। ਆ ਜੋ ਅਸੀਂ ਮੰਗ ਪੱਤਰ ਕੱਢਿਆ, ਇਹਦੇ ਵਿੱਚ ਅਹਿਮ ਗੱਲਾਂ ਅਸੀਂ ਦਰਿਆ ਦੀ ਖਲਾਈ, ਜਿਹੜੀਆਂ ਜ਼ਮੀਨਾਂ ਪੰਜ ਏਕੜ ਜਿਹਨਾਂ ਜਿਹੜੀ ਪਿਛਲੇ ਸਮੇਂ 'ਚ ਪੰਦਰਾਂ ਵੀਹ ਕਿੱਲੇ ਅਗਲੇ ਦੀ ਜ਼ਮੀਨ ਆ ਤੇ ਪੰਜ ਏਕੜ ਦਾ ਉਹ ਮੁਆਵਜ਼ਾ ਦਿੰਦੇ ਰਹੇ ਆ, ਤੇ ਅਸੀਂ ਆਖਿਆ ਇਹਦੀ ਸ਼ਰਤ ਢਾਓ। ਸਵੇਰ ਦਾ ਪ੍ਰਸ਼ਾਸਨ ਨੇ ਸਾਨੂੰ ਘੁੰਮਣ ਘੇਰੀ 'ਚ ਪਾ ਕੇ ਰੱਖਿਆ ਕਿ ਤੁਹਾਨੂੰ ਅਸੀਂ ਮਿਲਾਵਾਂਗੇ, ਤੇ ਹੁਣ ਪੁਲ ਤੇ ਆਇਆ ਇੱਥੇ ਤੇ ਸਾਰਾ ਦੇ ਅਗਲੇ ਬੰਨੇ ਇਲਾਕੇ 'ਚ ਡੁ- ਇਲਾਕਾ ਡੁੱਬਣ ਡਿਆ ਤੇ ਇਹ ਪੁਲ ਤੇ ਕੀ ਕਰਨਾ ਸਰਦਾਰ ਮੁੱਖ ਮੰਤਰੀ ਸਾਹਿਬ ਨੇ? ਇਹ ਪੁਲ ਤੇ ਕੀ ਸੀਗਾ ਜਿਹੜਾ ਇਸ ਵੇਖ ਕੇ ਤੇ ਮੁੜ ਗਏ ਆ? ਕੀ ਏਡੀ ਅਸੀਂ ਦਾਣੇ ਵੇਚ ਕੇ ਦਾ- ਜਾਨ ਲਈ ਆ ਵੀ ਸਾਨੂੰ ਇੰਨਾ ਜਾਨ ਦਾ ਖਤਰਾ? ਜਾਨ ਤੇ ਪ੍ਰਮਾਤਮਾ ਦੇ ਹੱਥ 'ਚ ਆ। ਇੰਨੀ ਸਿਕਿਉਰਿਟੀ ਆ, ਇੰਨੇ ਲੋਕ ਇਹਨਾਂ ਦੇ ਨਾਲ ਆ, ਕੀ ਹੋ ਚੱਲਿਆ ਇਹ? ਲੋਕਾਂ ਦੇ ਹਮਦਰਦੀ ਆ।
ਸੱਤਾ ਤੇ ਆਉਣ ਤੋਂ ਪਹਿਲਾਂ ਸੀਐਮ ਸਾਹਿਬ ਬਹੁਤ ਵੱਡੇ ਵੱਡੇ ਦਾਅਵੇ ਕਰਦੇ ਸੀ ਕਿ ਜਿਹੜੀਆਂ ਕਾਫਲਾ ਇੰਨਾ ਵੱਡੀਆ ਵੱਡਾ ਗੱਡੀਆਂ ਦਾ ਜਿਹੜਾ ਵਾ, ਜਦੋਂ ਮੈਂ ਸੀਐਮ ਬਣਿਆ ਤਾਂ ਮੈਂ ਵੱਧ ਤੋਂ ਵੱਧ ਇੱਕ ਜਾਂ ਦੋ ਗੱਡੀਆਂ ਰੱਖਾਂਗਾ। ਅੱਜ ਜਿਹੜੀ ਆ ਪਬਲਿਕ ਦੀ ਸਾਰੀ ਆਵਾਜਾਈ ਵੀ ਠੱਪ ਕੀਤੀ ਹੋਈ ਹੈ, ਤੇ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਪਾਇਲਟ ਪੰਜ ਪੰਜ ਦਸ ਦਸ ਗੱਡੀਆਂ ਪਿੱਛੇ, ਦਸ ਦਸ ਮਗਰ। ਅਸੀਂ ਆਨੇ ਆ ਵੀ ਜੇ ਇੰਨਾ ਹੀ ਸਾਡੇ ਲੋਕਾਂ ਨੂੰ ਖਤਰਾ ਤੇ ਮੁੱਖ ਮੰਤਰੀ ਕੀ ਆਊ? ਅਸੀਂ ਇਹ ਮੁੱਖ ਮੰਤਰੀ ਤੋਂ ਇਸ ਮੰਗ ਪੱਤਰ ਦੇ ਜ਼ਰੀਏ ਤੇ ਪ੍ਰਸ਼ਾਸਨ ਦੇ ਤੇ ਜੋ ਜ਼ਿਲ੍ਹੇ ਕਪੂਰਥਲੇ ਦੇ ਡੀਸੀ ਸਾਹਿਬ ਨੂੰ ਵੀ ਕਹਿਣਾ ਚਾਹੁੰਦੇ ਆ, ਇਹ ਤੁਹਾਡੀ ਬਹੁਤ ਵੱਡੀ ਕਮਜ਼ੋਰੀ ਆ, ਤੁਸੀਂ ਮ- ਸਾਡਾ ਪੱਖ ਨਹੀਂ ਰੱਖ ਸਕੇ ਮੁੱਖ ਮੰਤਰੀ ਤੋਂ। ਤੇ ਮੁੱਖ ਮੰਤਰੀ ਜਿਹੜੀ ਉਹਦੀ ਸਭ ਤੋਂ ਵੱਡੀ ਕਮਜ਼ੋਰੀ ਇਹ ਰਹੀ ਆ ਕਿ ਪੁਲ ਤੋਂ ਅੱਗੇ ਨਹੀਂ ਜਾ ਸਕਿਆ ਉਹ। ਜੇ ਲੋਕ ਜੇ ਤੁਸੀਂ ਲੋਕਾਂ ਦੇ ਦੁੱਖ ਦਰਦ ਸੁਣਨ ਆਏ ਆ, ਕਹਿਰ ਦੀ ਗਰਮੀ ਆ, ਮੁਲਾਜ਼ਮ ਮੈਨੂੰ ਜਾਪਦਾ ਹਜ਼ਾਰ ਪੰਦਰਾਂ ਸੌ ਮੁਲਾਜ਼ਮ ਮਾਰਦਾ ਖਪਾ ਗਏ, ਹਜ਼ਾਰ ਪੰਦਰਾਂ ਸੌ ਲੋਕ ਆਏ ਆ ਕਿ ਸਾਡਾ ਮੁੱਖ ਮੰਤਰੀ ਆਉਣਾ। ਇਹ ਮੁੱਖ ਮੰਤਰੀ ਸਾਹਿਬ ਤੇ ਉਹਦਾ ਪਿੰਡਾਂ 'ਚ ਸਰਕਾਰ ਚੱਲਣੀ ਆ, ਆਹ ਸਰਕਾਰ ਪਿੰਡਾਂ 'ਚ ਚੱਲਣੀ ਆ। ਇਹ ਮੁੱਖ ਮੰਤਰੀ ਦੇ ਇਸੇ ਆਉਣ ਦੇ ਦੌਰੇ ਦੀ ਅਸੀਂ ਪੂਰ ਜ਼ੋਰ ਨਿਖੇਧੀ ਕਰਦੇ ਇਲਾਕੇ ਵੱਲੋਂ, ਤੇ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜੇ ਆਉਣਾ ਹੁੰਦਾ ਤੁਸੀਂ ਤੇ ਲੋਕਾਂ ਨੂੰ ਮਿਲਿਆ ਕਰੋ, ਐਵੇਂ ਨਾ ਸਰ- ਸੁਲਤਾਨਪੁਰ ਤੱਕ ਸੜ- ਸੜਕਾਂ ਜਾਮ ਕੀਤੀਆਂ, ਕੀ ਫਾਇਦਾ ਮੁੱਖ ਮੰਤਰੀ ਦਾ ਇੰਨੀ ਗਰਮੀ 'ਚ ਆਉਣ ਦਾ?
ਅੱਗੇ ਤੋਂ ਜੇ ਕਿਤੇ ਵੀ ਸੀਐਮ ਆਉਣ ਤੇ ਉਹਨਾਂ ਦੇ ਵਿਰੋਧ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਨੂੰ ਕਾਲੀਆਂ ਝੰਡੀਆਂ ਵਿਖਾਵਾਂਗੇ, ਇਹਨਾਂ ਦਾ ਵਿਰੋਧ ਕਰਾਂਗੇ। ਇਹਨਾਂ ਨੂੰ ਅਸੀਂ ਪਹਿਲਾਂ ਹੀ ਐਲਾਨ ਕੀਤਾ ਉੱਥੇ ਦਾਣਾ ਮੰਡੀ ਜਾਂ ਵੀਹ ਵੀਹ ਅਗਸਤ ਨੂੰ ਜਲੰਧਰ, ਅਸੀਂ ਇਹਨਾਂ ਨੂੰ ਕਿਹਾ ਕਿ ਤੁਹਾਨੂੰ ਅਸੀਂ ਪਿੰਡਾਂ 'ਚ ਨਹੀਂ ਵੜਨ ਦੇਣਾ। ਅੱਗੇ ਭਾਜਪਾ ਵਾਲੇ ਤੇ ਅਕਾਲੀ ਦਲ ਕੰਧਾਂ ਨੂੰ ਟੱਕਰਾਂ ਮਾਰਦਾ ਫਿਰਦਾ, ਇਹ ਕਾਂਗਰਸ ਵਾਲੇ ਤੇ ਤੁਹਾਡੀਆਂ ਕੰਧਾਂ ਨੂੰ ਟੱਕਰਾਂ ਮਰਾਵਾਂਗੇ ਕਰਾਂ। ਇਸ ਤਰ੍ਹਾਂ ਨਹੀਂ ਸਦਾ ਚੱਲਣਾ, ਇਹ ਕਦੇ ਸਮਾਂ ਸਾਡਾ ਵੀ ਆਉਣਾ। ਇਹ ਇਹ ਹੋਰ ਮਹੀਨਾ ਇੱਕ ਆ, ਸਤਾਈ ਵਾਲੇ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਨੇ ਲੋਕਾਂ ਦੀਆਂ ਚਪਲਾਂ ਚੱਟਣ ਆਉਣਾ ਮੁੱਖ ਮੰਤਰੀ ਨੇ। ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਮੁੱਖ ਮੰਤਰੀ ਸਾਹਿਬ, ਇਹ ਦਿਨ ਨਹੀਂ ਰਹਿਣੇ ਸਦਾ ਸਦਾ। ਸਵੇਰੇ ਸੂਰਜ ਚੜ੍ਹਿਆ ਨਾ, ਕਹਿਰ ਦੀ ਗਰਮੀ ਨੇ ਢਲਣਾ ਵਾ, ਤੇ ਇਹ ਇਹ ਸੱਤਾ ਨਹੀਂ ਸਦਾ ਰਹਿੰਦੀ ਹੁੰਦੀ। ਇਸੇ ਜ਼ਕਰੀਆ ਖਾਨ ਵਰਗੇ ਤੇ ਅਹਿਮਦ ਸ਼ਾਹ ਅਬਦਾਲੀ ਵਰਗੇ ਨਹੀਂ ਰਹੇ, ਇਸੇ ਸਭ ਤੋਂ ਸ਼ਕਤੀਸ਼ਾਲੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਵਰਗੇ ਨਹੀਂ ਰਹੇ। ਇਸੇ
ਪੁਲ ਦੇ ਇਧਰਲੇ ਪੁਲ ਦੇ ਇਧਰਲੇ ਪਾਸੇ ਕਿਹਨਾਂ ਨਾਲ ਗੱਲ, ਕਿਹੜੇ ਕਿਸਾਨਾਂ ਨਾਲ ਗੱਲਬਾਤ ਹੋਈ ਹੈ ਜੋ ਸੀਐਮ?
ਕਿਸੇ ਨਾਲ ਕੋਈ ਗੱਲ ਨਹੀਂ ਕਰਕੇ ਗਏ, ਕਿਸੇ ਨਾਲ ਗੱਲ ਨਹੀਂ।
ਸਾਡਾ ਕੋਈ ਕਿਸਾਨ ਇੱਧਰ ਆਉਣ ਨਹੀਂ ਦਿੱਤਾ ਸਾਨੂੰ ਤੇ ਜਿਹੜੇ ਜਿਹੜੇ ਪੀੜਤ।
ਜਿਹੜੇ ਪਾਸਿਓਂ ਆਏ ਆ ਉਹਨਾਂ ਨਾਲ ਸਾਡਾ ਦੁੱਖ ਦਰਦ ਜਿਹੜਾ ਅਸੀਂ ਮਹੀਨੇ ਤੋਂ ਅੰਦਰ ਬੈਠੇ ਆ ਪਾਣੀ ਦੇ ਵਿੱਚ, ਸਾਡੇ ਨਾਲੋਂ ਦੁੱਖ ਦਰਦ ਹੋਰ ਕਿਹੜਾ ਜ਼ਿਆਦਾ ਦੱਸ ਸਕਦਾ? ਇਸ ਕਰਕੇ
ਜਿਹੜਾ ਜਿਹੜਾ ਉਹਨਾਂ ਵੱਲੋਂ ਮੁਲਾਕਾਤ ਜੇ ਕੀਤੀ ਗਈ ਹੋਊਗੀ ਤਾਂ ਉਹ ਆਪ ਦੇ ਵਰਕਰ ਜਿਹੜੇ ਉਹਨਾਂ ਦੇ ਨਾਲ ਪਿੱਛੋਂ ਟੋਲਾ ਬੰਨ੍ਹ ਕੇ ਆਏ ਆ, ਉਹਨਾਂ ਦੇ ਨਾਲ ਹੀ ਕੀਤੀ ਗਈ ਹੈ।
ਉਹ ਬਹੁਤ ਆਉਂਦੇ ਫੋਟੋਆਂ ਲਵਾਉਣ ਵਾਲੇ, ਉਹ ਫੋਟੋਆਂ ਲਵਾਉਣ ਵਾਲੇ ਬਹੁਤ ਆਉਂਦੇ ਆ, ਉਹ ਫੋਟੋਆਂ ਲਵਾ ਕੇ ਚਲੇ ਗਏ ਹੋਣਗੇ।
ਵੇਖੋ ਜੀ,
ਉਹ ਬੱਲੇ ਬੱਲੇ ਮੁੱਖ ਮੰਤਰੀ ਦੀ ਕਰ ਦੇਣਗੇ ਦੁਕਾਨਾਂ ਟੀਵੀ ਚੈਨਲਾਂ ਦੇ। ਪਰ ਅਸੀਂ ਇਸ ਦੌਰੇ ਦੀ ਪੂਰਜੋਰ ਨਿਖੇਧੀ ਕਰਦੇ ਇਸ ਇਲਾਕੇ ਵੱਲੋਂ ਤੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦੇ ਵੀ ਜੇ ਇਹਨਾਂ ਨੂੰ ਲੋਕਾਂ ਨੂੰ ਕੁਛ ਦੇਣਾ ਤੇ ਸਥਿਰ ਹੋ ਗਏ ਤੇ ਵੱਡਾ ਇਰਾਦਾ ਕਰਕੇ ਆ। ਧੰਨਵਾਦ।
ਕਿਸਾਨ ਮਜ਼ਦੂਰ ਏਕਤਾ ਕਿਸਾਨਾਂ ਮਜ਼ਦੂਰਾਂ ਦੁਕਾਨਦਾਰਾਂ ਦਾ ਏਕਤਾ ਜਿੰਦਾਬਾਦ।
ਜਿੰਦਾਬਾਦ।
ਜਿਹੜਾ ਗਿਆਰਾਂ ਤਰੀਕ ਤੋਂ ਮੰਡ ਖੇਤਰ ਦੇ ਵਿੱਚ ਹੜ੍ਹ ਆਇਆ ਹੋਇਆ, ਉਹਦੀ ਸਥਿਤੀ ਆ ਜਿਹੜੀ ਉਹ ਬਹੁਤ ਗੰਭੀਰ ਹੋ ਚੁੱਕੀ ਆ। ਗੰਭੀਰ ਹੋਣ ਦੇ ਨਾਲ ਕਿਸਾਨਾਂ ਨੂੰ ਬਹੁਤ ਜਿਹੜੀ ਭਾਰੀ ਚਿੰਤਾ ਸੀ, ਪਰ ਅੱਜ ਮੁੱਖ ਮੰਤਰੀ ਜੀ ਦੇ ਦੌਰੇ ਦਾ ਕਰਕੇ ਥੋੜੀ ਜਿਹੀ ਆਸ ਸਾਨੂੰ ਬੱਝੀ ਸੀ ਕਿ ਮੁੱਖ ਮੰਤਰੀ ਆ ਕੇ ਅੱਜ ਗਰਾਊਂਡ ਜ਼ੀਰੋ ਤੋਂ ਇਸ ਪਿੰਡ ਨਿਵਾਸੀਆਂ ਦੇ ਨਾਲ ਮਿਲ ਕੇ ਸਾਡੇ ਜ਼ਮੀਨਾਂ ਦਾ, ਸਾਡੇ ਘਰਾਂ ਦਾ ਹਾਲਾਤ ਵੇਖ ਕੇ ਤੇ ਸਾਨੂੰ ਫੌਰੀ ਜਿਹੜੀ ਰਾਹਤ ਦੇਣਗੇ। ਪਰ ਹੋਇਆ ਬਹੁਤ ਉਲਟ ਕਿ ਜਿਹੜਾ ਪੁਲ ਦੇ ਉੱਤੇ ਜਿਹੜਾ ਇੱਕ ਪੁਲ ਸਾਡੇ ਬਣਿਆ ਆ, ਜਿਹੜਾ ਕਿ ਆ ਖੇਤਰ ਬਹੁਤ ਅੱਗੇ ਜਾ ਕੇ ਆਉਂਦਾ ਵਾ, ਪਿੱਛੇ ਹੀ ਉਹਦੇ ਉੱਤੇ ਰੋਕ ਕੇ ਆਪਣੇ ਚਾਰ ਬੰਦਿਆਂ ਦੇ ਨਾਲ, ਪ੍ਰਸ਼ਾਸਨ ਦੇ ਨਾਲ ਤੇ ਜਿਹੜੇ ਪੀੜਤ ਲੋਕ ਆ ਉਹਨਾਂ ਨੂੰ ਵੱਡੇ ਵੱਡੇ ਬੈਰੀਕੇਡ ਲਾ ਕੇ ਕੈਦ ਕਰਕੇ ਤੇ ਉੱਥੇ ਰੋਕ ਦਿੱਤਾ ਗਿਆ ਵੀ ਇਹ ਮੁਲਾਕਾਤ ਨਾ ਕਰ ਸਕਣ। ਸਾਡੀ ਮੰਗ ਸੀ, ਅਸੀਂ ਉਹਨਾਂ ਦਾ ਕੋਈ ਵਿਰੋਧ ਨਹੀਂ ਸੀ ਕਰਨਾ ਚਾਹੁੰਦੇ, ਅਸੀਂ ਜੀ ਆਇਆਂ ਕਰਨਾ ਚਾਹੁੰਦੇ ਸੀ। ਤੇ ਸਾਡੀ ਮੰਗ ਸੀ ਤੇਈ ਦੇ ਵਿੱਚ ਹੜ੍ਹ ਆਇਆ ਜਿਹੜਾ, ਉਹਦੇ ਵਿੱਚ ਵੀ ਸਾਡੇ ਘਰ ਰੁੜੇ ਸੀ ਤੇ ਬੱਚਿਆਂ ਦੀਆਂ, ਸਾਡਿਆਂ ਦੀਆਂ ਦੋ ਬੱਚਿਆਂ ਦੀ ਮੌਤ ਹੋਈ ਸੀ। ਕਿ ਤੁਸੀਂ ਕਹਿੰਦੇ ਸੀ ਮੁਰਗੀ ਦਾ ਮੁਆਵਜ਼ਾ ਵੀ ਦੇਵਾਂਗੇ, ਨਾ ਘਰਾਂ ਦਾ ਮਿਲਿਆ ਨਾ ਬੱਚਿਆਂ ਦਾ ਮਿਲਿਆ। ਅੱਜ ਸਾਡੇ ਸਵੇਰੇ ਇੱਥੇ ਇੱਕ ਬਹੁਤ ਗਰੀਬ ਕਿਸਾਨ ਦਾ ਘਰ ਰੁੜਿਆ ਵਾ। ਅਸੀਂ ਉਹਨਾਂ ਨੂੰ ਉਹ ਦੱਸਣਾ ਸੀ, ਉਹ ਵਿਖਾਉਣਾ ਚਾਹੁੰਦੇ ਸੀ ਤੇ ਹੋਰ ਜਿਹੜੇ ਦਰਜਨਾਂ ਘਰ ਆ ਉਸ ਦੀ ਚਪੇਟ ਦੇ ਵਿੱਚ ਆਉਣ ਨੂੰ ਤਿਆਰ, ਉਹ ਵੀ ਰੁੜ ਜਾਣਗੇ ਜੇ ਪਾਣੀ ਅੱਗੇ ਰਿਲੀਵ ਨਹੀਂ ਕੀਤਾ ਜਾਂਦਾ। ਕੀ ਦੱਸੋ, ਅਸੀਂ ਕੋਈ ਆਪਣਾ ਦੁੱਖ, ਆਪਣਾ ਪੱਖ ਇਹਨਾਂ ਦੇ ਅੱਗੇ ਨਹੀਂ ਰੱਖ ਸਕਦੇ? ਸਾਡੇ ਨਾਲ ਪ੍ਰਸ਼ਾਸਨ ਨੇ, ਸਰਕਾਰ ਨੇ ਅੱਜ ਮੰਡ ਖੇਤਰ ਦੇ ਇਸ ਨਿਵਾਸੀਆਂ ਦੇ ਨਾਲ ਬਹੁਤ ਵੱਡਾ ਧੋਖਾ ਕੀਤਾ ਵਾ ਕਿ ਜਿਹੜਾ ਮੁੱਖ ਮੰਤਰੀ ਨੂੰ ਅਸੀਂ ਦੁੱਖ ਦਰਦ ਆਪਣਾ ਦੱਸ ਕੇ ਅੱਜ ਗਰਾਊਂਡ ਜ਼ੀਰੋ ਤੋਂ ਜਾਣੂ ਕਰਾਉਣਾ ਸੀ, ਇਹ ਜਿਹੜਾ ਦੌਰਾ ਵਾ ਇਹਨੂੰ ਅਸੀਂ ਨਕਾਰਦੇ ਆ। ਇਹ ਹਵਾ ਦਾ ਦੌਰਾ ਤੇ ਹਵਾ ਦੇ ਵਿੱਚ ਰਹਿ ਗਿਆ।